ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਦਸੂਹਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਰਿਸ਼ਤੇ ਨੂੰ ਤਾਰ-ਤਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਨਵ ਵਿਆਹੁਤਾ ਦੇ ਨਾਲ ਸਹੁਰੇ ਦੇ ਵੱਲੋਂ ਅਸ਼ਲੀਲ ਹਰਕਤਾਂ ਕੀਤੀਆਂ ਗਈਆਂ ਨੇ। ਤਾਂ ਜਦੋਂ ਨੂੰਹ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤਾਂ ਸਹੁਰੇ ਦੇ ਵੱਲੋਂ ਆਪਣੀ ਹੀ ਨੂੰਹ ਦੀ ਕੁੱਟਮਾਰ ਕੀਤੀ ਗਈ ਹੈ। ਤਾਂ ਕੁੱਟਮਾਰ ਕਰਨ ਤੋਂ ਬਾਅਦ ਉਸ ਨੂੰ ਪੂਰੀ ਤਰੀਕੇ ਦੇ ਨਾਲ ਜ਼ਖਮੀ ਕੀਤਾ ਗਿਆ, ਜਿਸ ਤੋਂ ਬਾਅਦ ਹਸਪਤਾਲ ਦੇ ਵਿੱਚ ਨੂੰਹ ਨੂੰ ਭਰਤੀ ਕਰਵਾਇਆ ਗਿਆ, ਕਿਉਂਕਿ ਮੌਕੇ ਤੇ ਨੂੰਹ ਦੇ ਜਿਹੜੇ ਨੇ ਪੇਕੇ ਪਹੁੰਚ ਗਏ ਸਨ, ਤਾਂ ਪੇਕਿਆਂ ਦੇ ਵੱਲੋਂ ਆਪਣੀ ਧੀ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਪੀੜਤ ਲੜਕੀ ਨੇ ਦੱਸਿਆ ਕਿ ਮੇਰੇ ਵਿਆਹ ਨੂੰ ਤਿੰਨ ਸਾਲ ਹੋ ਚੁੱਕੇ ਨੇ, ਤਾਂ ਮੇਰਾ ਪਤੀ ਜਿਹੜਾ ਉਹ ਵਿਦੇਸ਼ ਵਿੱਚ ਰਹਿੰਦਾ, ਤਾਂ ਮੇਰੀ ਸੱਸ ਦੀ ਮੌਤ ਹੋ ਚੁੱਕੀ ਹੈ। ਮੌਤ ਤੋਂ ਬਾਅਦ ਮੇਰਾ ਜਿਹੜਾ ਸਹੁਰਾ ਸੀ ਮੇਰੇ ਤੇ ਮਾੜੀ ਨਜ਼ਰ ਰੱਖਦਾ ਸੀ, ਤਾਂ ਮਾੜੀ ਨਜ਼ਰ ਰੱਖਦੇ ਹੋਏ ਮੈਂ ਇਸ ਨੂੰ ਥੋੜਾ ਜਿਹਾ ਇਗਨੋਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਹੁਣ ਜ਼ਿਆਦਾ ਹੀ ਉਸ ਦੇ ਵੱਲੋਂ ਅਸ਼ਲੀਲ ਹਰਕਤਾਂ ਕੀਤੀਆਂ ਜਾਣ ਲੱਗੀਆਂ। ਤੇ ਜਦੋਂ ਹੁਣ ਇਸ ਵਾਰ ਮੈਂ ਇਸ ਹਰਕਤ ਤੋਂ ਰੋਕਿਆ ਤਾਂ ਮੇਰੇ ਸਹੁਰੇ ਦੇ ਵੱਲੋਂ ਮੇਰੀ ਕੁੱਟਮਾਰ ਕੀਤੀ ਗਈ, ਮੈਨੂੰ ਜ਼ਖਮੀ ਕੀਤਾ ਗਿਆ। ਤਾਂ ਪੀੜਤ ਦੀ ਮਾਤਾ ਨੇ ਕਿਹਾ ਕਿ ਅਸੀਂ ਇਸ ਰਿਸ਼ਤੇ ਨੂੰ ਨਿਭਾਉਣਾ ਚਾਹੁੰਦੇ ਸੀ, ਅਸੀਂ ਚੁੱਪ ਰਹੇ, ਪਰ ਹੁਣ ਜ਼ਿਆਦਾ ਹੀ ਹੋ ਗਿਆ। ਤਾਂ ਸਾਡੀ ਧੀ ਨੇ ਇਸ ਬਾਰੇ ਦੱਸਿਆ, ਤਾਂ ਅਗਰ ਜੇ ਮੇਰੇ ਮਾਪੇ ਮੌਕੇ ਤੇ ਨਾ ਪਹੁੰਚਦੇ ਤਾਂ ਹੋ ਸਕਦਾ ਸੀ ਕਿ ਸਾਡੀ ਧੀ ਦੇ ਨਾਲ ਕੁਝ ਗਲਤ ਹੋ ਜਾਂਦਾ। ਇਸ ਦੇ ਬਾਰੇ ਹੋਰ ਉਸ ਲੜਕੀ ਦੀ ਮਾਤਾ ਨੇ ਕੀ ਕੁਝ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਸਹੁਰੇ ਦਾ?
ਮੇਰੇ ਸਹੁਰੇ ਦਾ ਨਾਮ ਗੁਰਚਰਨ ਸਿੰਘ ਹੈ।
ਅੱਛਾ, ਇਹ ਦੱਸੋ, ਜਿਹੜੀ ਤੁਹਾਡੇ ਨਾਲ ਮਾਰ ਕਟਾਈ ਹੋਈ ਸੀਗੀ, ਇਹ ਕਦੋਂ ਹੋਈ ਔਰ ਕਿਸ ਤਰ੍ਹਾਂ ਹੋਈ ਸੀ?
ਸਰ, ਇਹਨਾਂ ਦਾ ਇਹ ਮੇਰੀ ਜਦੋਂ ਸੱਸ ਪੂਰੀ ਹੋਈ ਨਾ, ਉਸ ਤੋਂ ਬਾਅਦ ਤੋਂ ਇਹ ਮੈਨੂੰ ਟੌਰਚਰ ਕਰਦੇ ਪਏ ਹੈਗੇ ਤੇ ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਹੂੰ। ਪਹਿਲਾਂ ਵੀ ਅੱਗੇ ਕੋਸ਼ਿਸ਼ ਕਰਦੇ ਸੀਗੇ?
ਹਾਂਜੀ, ਤੇ ਹੁਣ ਪਰਸੋਂ ਹੁਣ ਫਿਰ ਤੋਂ ਮੇਰੇ ਨਾਲ ਮਤਲਬ ਕਿ ਗਾਲੀ ਗਲੋਚ ਕੀਤੀ ਪਹਿਲਾਂ, ਫਿਰ ਡਰਿੰਕ ਕਰਕੇ ਆਏ ਸ਼ਾਮਾਂ ਨੂੰ, ਤੇ ਉਸ ਟਾਈਮ ਫਿਰ ਤੋਂ ਉਹਨਾਂ ਨੇ ਮੇਰੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਵਿਰੋਧ ਕੀਤਾ ਤੇ ਉਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਕੀਤੀ ਹੈ।
ਫਿਰ? ਹੂੰ। ਹੂੰ। ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੇ ਅੱਖ 'ਤੇ ਲੱਗੀ ਆ, ਮੇਰੀ ਲੈਫਟ ਸ਼ੋਲਡਰ ਵਾਲੀ ਸਾਈਡ ਲੱਗੀ ਆ, ਤੇ ਮੈਂ ਥੱਲੇ ਡਿੱਗੀ ਸੀਗੀ ਤੇ ਉਹਨਾਂ ਨੇ ਮੇਰੇ ਛਾਤੀ 'ਚ ਵੀ ਮਾਰੀਆਂ ਤੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ।
ਹੂੰ। ਹੂੰ। ਤੇ ਤੁ- ਅਹ, ਤੁਹਾਡੇ ਹਸਬੰਡ ਕਿੱਥੇ ਹੈ?
ਮੇਰੇ ਹਸਬੈਂਡ ਬਾਹਰ ਨੇ।
ਕਿੰਨੇ ਸਾਲ ਤੋਂ ਬਾਹਰ ਹੈ?
ਉਹ ਪਿਛਲੇ ਡੇਢ ਸਾਲ ਤੋਂ ਬਾਹਰ ਹੈ।
ਤੇ ਤੁਹਾਡੀ ਅੱਛਾ, ਇਹ ਦੱਸੋ ਕਿ ਇਹ ਜਦੋਂ ਬੇਟੀ ਨੂੰ ਪਤਾ ਲੱਗਾ, ਤੁਹਾਨੂੰ ਕਦੋਂ ਪਤਾ ਲੱਗਾ ਸੀ ਕਿ ਬੇਟੀ ਨਾਲ ਇਸ ਤਰ੍ਹਾਂ ਮਾਰ ਕਟਾਈ ਹੋਈ ਹੈ?
ਸਾਲ ਹੋ ਗਏ ਸਰ। ਇਹ ਸਰ ਮੈਨੂੰ ਰਾਤੀ ਪਤਾ ਲੱਗਾ। ਇਸ ਤੋਂ ਪਹਿਲੇ ਵੀ ਇਹਨਾਂ ਨੇ ਗਲਤ ਨਜ਼ਰ ਰੱਖੀ ਸੀ। ਮੇਰੇ ਨਾਲ ਨਹੀਂ ਗੱਲ ਕੀਤੀ, ਆਪਣੀ ਭਰਜਾਈ ਨਾਲ ਕੀਤੀ ਸੀ ਇਹਨਾਂ ਨੇ।
ਅੱਛਾ।
ਉਹਨਾਂ ਨੇ ਮੈਨੂੰ ਦੱਸਿਆ ਸੀਗਾ ਮੰਮੀ ਤੱਕ ਦੇ ਨਾਲ। ਮੈਂ ਕਿਹਾ ਸੀਗਾ ਕਿ ਚੱਲ ਜੇ ਘਰ ਬਸਤਾ ਤੇ ਬਸ ਸਾਡਾ, ਪਰ ਉਹ ਫਿਰ ਉਹਨਾਂ ਨੇ ਮੇਰਾ ਇਹੀ ਹਰਕਤ ਦੁਬਾਰਾ ਫਿਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹਨੂੰ ਫਿਰ ਰਾਤ ਨੂੰ ਮਾਰਿਆ ਕੁੱਟਿਆ।
ਹੂੰ।
ਮੇਰੇ ਭਰਾ ਨੂੰ ਵੀ ਚਾਹੁੰਦੇ ਉਹਨਾਂ ਨੇ ਮਾਰ ਛੱਡਣਾ ਸੀ ਉਹਨਾਂ ਨੂੰ।
ਤੇ ਉਸ ਤੋਂ ਬਾਅਦ ਹੁਣ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੈਂ ਤਾਂ ਇਹੀ ਕਹਿੰਦੀ ਹਾਂ, ਸਜ਼ਾ ਹੋਵੇ। ਜਿੱਦਾਂ ਕੁੜੀ ਮੇਰੇ ਤੇ ਨੀਲ ਪਾਉਂਦੀ, ਉਹਨੂੰ ਵੀ ਨੀਲ ਪਾ ਕੇ ਦੱਸੋ ਵੀ ਇੱਦਾਂ ਨੀਲ ਪੈਂਦੇ ਆ।
ਸਰ, ਇੱਕ ਬਲਹੱਡਾ ਪਿੰਡ ਤੋਂ ਇੱਕ ਮਹਿਲਾ ਦਾ ਮਾਮਲਾ ਆਇਆ ਸੀਗਾ ਵੀ ਸਹੁਰੇ ਵੱਲੋਂ ਕੁੱਟਮਾਰ ਔਰ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਕੀ ਸਰ ਮਾਮਲਾ?
ਇਹ ਸਾਡੇ ਕੋਲ ਇੱਕ ਐਮਐਲਆਰ ਰਿਸੀਵ ਹੋਈ ਸੀ ਥਾਣਾ ਦਸੂਹਾ ਦੇ ਵਿੱਚ, ਜਿਸ ਸੰਬੰਧੀ ਫਿਰ ਅਸੀਂ ਐਮਐਲਆਰ ਦੇ ਜਿਹੜੇ ਲੜਕੀ ਹੈਗੀ ਆ, ਉਹਦਾ ਅਸੀਂ ਸਟੇਟਮੈਂਟ ਲਈ ਹੈਗੀ ਹੈ। ਸਟੇਟਮੈਂਟ ਦੇ ਅਕੋਰਡਿੰਗ ਉਹਨੇ ਆਪਣੇ ਐਲੀਗੇਸ਼ਨ ਲਾਏ ਵੀ ਸਹੁਰੇ ਤੇ। ਉਹਦੇ ਸੰਬੰਧੀ ਅਸੀਂ ਸਟੇਟਮੈਂਟ ਦੇ ਅਨੁਸਾਰ ਥਾਣਾ ਦਸੂਹਾ ਵਿਖੇ ਐਫ I R number ਚੁਰੰਜਾ dated ਸੱਤ ਚਾਰ ਪੱਚੀ, ਸੈਕਸ਼ਨ ਇੱਕ ਸੌ ਪੰਦਰਾਂ ਜਿਮਨ ਦੋ, ਚੁਹੱਤਰ ਪਚੱਤਰ ਬੀਐਨਐਸ ਤੇ ਤਹਿਤ ਅਸੀਂ ਮਾਮਲਾ ਇਹ ਦਰਜ ਕੀਤਾ ਹੈ। ਜਿਹੜਾ ਦੋਸ਼ੀ ਹੈਗਾ ਬਿਕਰਮ ਸਿੰਘ, ਜਿਹੜਾ ਸਹੁਰਾ ਹੈਗਾ ਸਾਨੂੰ ਕੁਲਦੀਪ ਸਿੰਘ ਲੱਡੇ ਦਾ, ਉਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਜੀ ਤੇ ਹੁਣ ਸਾਡੀ ਹਿਰਾਸਤ ਦੇ ਵਿੱਚ ਹੈਗਾ ਉਹ।